ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲੱਗੇ ਆ ਜੀ ਪਨੀਰੀ ਬੀਜਣ ਪੀ ਆਰ ਇੱਕ ਸੌ ਇਕੱਤੀ ਦੀ, ਤੇ ਕਿਆਰੀ ਭਰ ਰਹੀ ਆ, ਤੇ ਬਾਕੀ ਆਪਾਂ ਬੀਜ ਵੀ ਦਿਖਾਉਨੇ ਆ। ਚਾਲੀ ਕਿਲੋ ਬੀਜ ਆ ਇਹ, ਤੇ ਵਧੀਆ ਤੂਈ ਤੂਈ ਮਾਰੀ ਹੋਈ ਆ। ਤੇ ਬਾਕੀ ਕਿਆਰੀ ਭਰੇ ਤੇ ਫਿਰ ਲੱਗਦੇ ਆ ਬੀਜਣ। ਬਾਕੀ ਆਪਣੇ ਕੋਲ ਹੈਗੀਆਂ ਨੇ ਚਾਰ ਵਿਸਵੇ ਦੀ ਇੱਕ ਕਿਆਰੀ ਆ, ਤੇ ਦੋਨੇ ਕਿਆਰੀਆਂ ਮਿਲਾ ਕੇ ਹੋ ਗਈ ਇਹ ਅੱਠ ਵਿਸਵੇ ਜਗ੍ਹਾ ਹੋ ਗਈ। ਅੱਠ ਵਿਸਵੇ ਜਗ੍ਹਾ 'ਚ ਆਪਾਂ ਚਾਲੀ ਕਿਲੋ ਬੀਜ ਪਾਉਣਾ ਹੈ। ਬਾਕੀ ਹੇਠਾਂ ਡਾਈ ਪਾਤਾ ਆਪਾਂ ਵੀਹ ਕਿਲੋ, ਵੀਹ ਕਿਲੋ ਦਾ ਗੇੜ ਪਾਤਾ ਡਾਈ ਹੇਠਾਂ। ਤੇ ਦਿਖਾਉਨੇ ਆ ਵੀ ਕਿੱਦਾਂ ਬਿਜਾਈ ਕਰਦੇ ਆ ਆਪਾਂ। ਕਿਆਰੀ ਭਰੇ ਤੋਂ ਬਾਅਦ ਸੁਹਾਗੀ ਜੀ ਫੇਰ ਦਈਦੀ ਆ, ਤੇ ਨਾਲੇ ਜਿਹੜਾ ਡਲਾ ਮਾੜਾ ਮੋਟਾ ਉਹ ਦਬ ਜਾਂਦੇ ਆ, ਤੇ ਨਾਲੇ ਗਾਂਧ ਜੀ ਹੋ ਜਾਂਦੀ ਆ। ਤੇ ਫਿਰ ਇਸ ਤੋਂ ਬਾਅਦ ਦਵਾਂਗੇ ਛਿੱਟਾ। ਲੱਗਿਆ ਹੋਇਆ ਮੁਲਾਜ਼ਮ ਮਾਰਨ ਸੁਹਾਗੀ। ਆ ਗਏ ਤੀ ਮੋਟਰ ਤੇ ਚੱਲਦਾ ਮੱਕੀ ਨੂੰ ਪਾਣੀ, ਤੇ ਦੇਖਦੇ ਆ ਵੀ ਇੱਧਰਲਾ ਪਟਾ ਕਿੰਨਾ ਕੁ ਭਰਿਆ ਏ। ਤੇ ਪਟਾ ਇਹ ਲੰਬਾ, ਵਿੱਚ ਵੜ ਕੇ ਦੇਖਣਾ ਪੈਂਦਾ ਏ ਵੀ ਕੋਈ ਔਰੀ ਸੁੱਕੀ ਨਾ ਰਹਿ ਜਾਵੇ। ਤੇ ਆਪਣੀ ਹੈਗੀ ਆ ਤੇਰਾਂ ਅਠਾਹਠ, ਦੇਖੋ ਛੱਲੀ ਕਰੋ ਚੈੱਕ। ਕਾ ਵੱਲ ਵਧੀ ਹੋਈ ਆ ਮੱਕੀ, ਤੇ ਹਵਾ ਨੇ ਦੇਖੋ ਕਿੰਨੀ ਜ਼ਿਆਦਾ ਟੇਢੀ ਕਰੀ ਹੋਈ ਆ ਮੱਕੀ ਵਿੱਚੋਂ ਵੀ। ਥੋੜਾ ਜਿਹਾ ਟਾਂਡਾ ਪਤਲਾ ਇਹਦਾ, ਤੇ ਹਾਈਟ ਵਧੀਆ ਮੱਕੀ ਦੀ। ਬਾਕੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਤੇ ਪਨੀਰੀ ਉੱਧਰ ਬੀਜੀ ਗਈ ਆ ਆਪਣੀ ਪੀ ਆਰ ਇੱਕ ਸੌ ਇਕੱਤੀ ਦੀ, ਤੇ ਕੱਲ ਨੂੰ ਭਿਉਵਾਂਗੇ ਆਪਾਂ ਪੀ ਆਰ ਇੱਕ ਸੌ ਛੱਬੀ ਦੀ ਪਨੀਰੀ ਭਿਉਵਾਂਗੇ, ਤੇ ਜਿਹੜੀ ਆਹ ਮੋਟਰ ਤੇ ਆਪਾਂ ਬੀਜਣੀ ਆ। ਚੱਲ ਰਿਹਾ ਜੀ ਮੱਕੀ ਨੂੰ ਪਾਣੀ ਬਾਨਵੇਂ ਜ਼ੀਰੋ ਅੱਠ ਨੂੰ। ਬਾਕੀ ਮੱਕੀ ਖੜੀ ਆ ਪੂਰੀ ਵਧੀਆ। ਛੱਲੀ ਦੇਖਦੇ ਆ ਦਾਣਾ ਮਾੜਾ ਮੋਟਾ ਕੈੜਾ ਹੋਇਆ ਜਾਂ ਨਹੀਂ, ਕੀ ਹਿਸਾਬ ਕਿਤਾਬ ਆ।
ਹੈਗਾ ਹਲੇ ਥੋੜਾ ਜਿਹਾ ਨਰਮ, ਦੋਦਾ ਤਾਂ ਹੈ ਨਹੀਂ। ਦੋਦਾ ਤਾਂ ਮੰਨ ਲਓ ਜਿਹੜਾ ਹੈਗਾ ਦੀ ਸਾਰਾ ਬਣ ਗਿਆ, ਐਨ ਸਹੀ ਬਣ ਗਿਆ ਦਾਣਾ। ਪਰ ਹੁਣ ਪੱਕਣ ਤੇ ਹੀ ਆ ਇਹ, ਉਹੀ ਪੰਦਰਾਂ ਕੁ ਦਿਨ ਲਊਗੀ ਹੋਰ ਵੀਹ, ਤੇ ਫੇਰ ਇਹਨੇ ਪੱਕਿਆ ਆਉਣਾ। ਤੇ ਮੱਕੀ ਖੜੀ ਆ ਪੂਰੀ ਵਧੀਆ ਆਪਣੀ ਸਾਰੀ, ਉਹ ਸੱਤ ਕਿੱਲੇ ਨੇ ਉਰੇ। ਤੇ ਪੈ ਰਿਹਾ ਪਾਣੀ ਮੱਕੀ ਨੂੰ ਇੱਧਰਲੇ ਪਲਾਟ ਨੂੰ। ਬਾਕੀ ਦੂਜੀਆਂ ਮੋਟਰਾਂ ਤੇ ਵੀ ਚੱਲਦੀਆਂ ਨੇ ਮੋਟਰਾਂ ਮੱਕੀ ਨੂੰ ਐ, ਉੱਧਰ ਵੀ ਮਾਰਦੇ ਆ ਗੇੜਾ ਤੇ ਨਾਲੇ ਦਿਖਾਉਨੇ ਆ ਆਪਾਂ ਤੁਹਾਨੂੰ ਮੱਕੀ। ਅਠਾਰਾਂ ਨੜਿਨਵੇਂ ਮੱਕੀ ਆ ਦੂਈ ਮੋਟਰ ਤੇ, ਤੇ ਪਿੰਡ ਵਾਲੀ ਤੇ ਆਪਣੀ ਹੈਗੀ ਆ ਤੇਰਾਂ ਅਠਾਹਠ, ਨੀਜੂ ਬਿੱਟੂ ਦੀ ਦਾਨਵੀਰ ਤੇਰਾਂ ਅਠਾਹਠ। ਤੇ ਨਾਲੇ ਅੱਜ ਪਨੀਰੀ ਭਿਉਂਨੇ ਇੱਕ ਸੌ ਛੱਬੀ ਦੀ, ਤੇ ਉਹੀ ਫਿਰ ਪੱਚੀ ਛੱਬੀ ਤਰੀਕ ਤੱਕ ਪੌਦ ਬੀਜਾਂਗੇ ਤੇ ਚੌਵੀ ਘੰਟੇ ਰੱਖਾਂਗੇ ਪਾਣੀ 'ਚ, ਤੇ ਉਸ ਤੋਂ ਬਾਅਦ ਪੰਦਰਾਂ ਤੋਂ ਵੀਹ ਘੰਟੇ ਬੋਰੀ 'ਚ ਦੱਬ ਕੇ ਰੱਖਾਂਗੇ। ਜਦੋਂ ਦੂਈਆਂ ਮਾਰਿਆ ਜੀ ਜਦੇ ਆਪਾਂ ਬੀਜ ਦੇਣੀ ਆ। ਬਾਕੀ ਇੱਧਰਲੇ ਪਲਾਟ ਆਪਣੇ ਭਰ ਗਏ, ਤੇ ਆਹ ਭਰੇ ਤੋਂ ਬਾਅਦ ਫੇਰ ਇੱਧਰਲੇ ਪਲਾਟ ਨੂੰ ਛੱਡਾਂਗੇ ਪਾਣੀ। ਇੱਕ ਜਾਂ ਦੋ ਪਾਣੀ ਹੋਰ ਆਉਣਗੇ ਮੱਕੀ ਨੂੰ, ਉਸ ਤੋਂ ਬਾਅਦ ਬਾਅਦ ਫਿਰ ਇਹਨੇ ਸੁਕਾ ਕੇ ਥੋੜਾ ਜਿਹਾ ਲਾਵਾਂਗੇ ਪਾਣੀ, ਤਾਂ ਛੇਤੀ ਪੱਕੂਗੀ ਮੱਕੀ। ਬਾਕੀ ਤਕਰੀਬਨ ਸਾਈਡਾਂ ਤੋਂ ਸੁੱਕ ਜਾਂਦੀ ਆ, ਹਵਾ ਬਹੁਤ ਜ਼ਿਆਦਾ ਚੱਲਦੀ ਆ ਨਾ ਤੇ ਗਰਮੀ ਬਹੁਤ ਜ਼ਿਆਦਾ ਏ, ਤੇ ਵਿੱਚੋਂ ਤਾਂ ਮੱਕੀ ਗਿੱਲੀ ਹੋ ਆ। ਆ ਦੇਖੋ। ਬਾਕੀ ਦੱਸਿਓ ਤੁਹਾਡੇ ਏਰੀਏ 'ਚ ਚਾਰ ਦਾ ਕੀ ਰੇਟ ਚੱਲਦਾ, ਚਾਰ ਵਾਲੇ ਕੀ ਰੇਟ ਲੈ ਰਹੇ ਨੇ ਮੱਕੀ ਦਾ ਕਿੱਲਾ। ਆਪਣੇ ਚੱਲ ਰਿਹਾ ਏ ਚੁਤਾਲੀ, ਪੰਤਾਲੀ, ਪੰਜਾਹ ਤੱਕ ਚੱਲ ਰਿਹਾ ਹੈ ਮੱਕੀ ਦੇ ਹਿਸਾਬ ਨਾਲ, ਤੇ ਜਿਹੀ ਜੀ ਮੱਕੀ ਉਹੋ ਜਿਹਾ ਰੇਟ ਲਾਉਂਦੇ ਨੇ। ਬਾਕੀ ਦੱਸਿਓ ਕਮੈਂਟ ਕਰਕੇ ਜ਼ਰੂਰ ਵੀ ਕੀ ਰੇਟ ਲਾਉਂਦੇ ਨੇ ਤੁਹਾਡੇ ਵੱਲ। ਚੱਲਦੀ ਆ ਜੀ ਮੋਟਰ ਮੱਕੀ ਨੂੰ, ਤੇ ਆਪਾਂ ਪਨੀਰੀ ਭਰਤੀ ਜਿਹੜੀ ਕੱਲ ਬੀਜੀ ਦੀ PR ਇੱਕ ਸੌ ਇਕੱਤੀ ਦੀ।
ਬਾਕੀ ਜੇ ਤਾਂ ਖੇਤ ਖਾ ਗਿਆ ਪਾਣੀ ਪਨੀਰੀ ਵਾਲਾ ਠੀਕ ਆ, ਨਹੀਂ ਫਿਰ ਪਤਲਾ ਪਤਲਾ ਰੱਖਾਂਗੇ। ਦੁਪਹਿਰੇ 'ਚ ਪਾਣੀ ਗਰਮ ਹੋ ਜਾਂਦਾ, ਉਹਦੇ ਕਰਕੇ ਫਿਰ ਪਨੀਰੀ ਦੀਆਂ ਜਿਹੜੀਆਂ ਤੂਈਆਂ ਨੇ ਉਹ ਫੁੱਕ ਜਾਂਦੀਆਂ ਨੇ। ਗਰਮੀ ਬਹੁਤ ਜ਼ਿਆਦਾ ਹੈ, ਹਾਈ ਟੈਂਪਰੇਚਰ ਰਹਿੰਦਾ ਦੁਪਹਿਰੇ ਪੰਤਾਲੀ ਤੋਂ ਛਿਆਲੀ ਤੱਕ। ਬਾਕੀ ਹੈਗੀ ਆ ਆਪਣੀ ਅੱਠ ਕਿੱਲਿਆਂ ਦੀ ਬੀਜੀ ਆ। ਤੇ ਇੱਧਰਲਾ ਪਲਾਟ ਭਰ ਗਿਆ ਦੀ ਆਪਣਾ, ਹੁਣ ਚੱਲਦਾ ਉਹ ਪਰਲੇ ਪਲਾਟ ਨੂੰ ਚੱਲਦਾ ਹੈ ਪਾਣੀ ਮੱਕੀ ਨੂੰ। ਆਉਣੇ ਆ ਕੰਮਕਾਰ, ਹਵਾ ਬਹੁਤ ਤੇਜ਼ ਚੱਲ ਰਹੀ ਆ, ਪੂਰਾ ਚੱਲਦਾ ਏ। ਮਨਾ ਵੱਢ ਰਿਹਾ ਹਰਾ ਡੰਗਰਾਂ ਵਾਸਤੇ ਬਰਸੀਨ, ਲੱਗਦਾ ਵੱਢ ਤਾਂ ਲਿਆ, ਲੱਦ ਰਹੇ ਨੇ ਰੇੜੇ ਤੇ। ਪਿੰਡ ਲੈ ਕੇ ਆਏ ਨੇ ਜੀ ਵੀਰੇ ਹੋਣੀ ਟਰੈਕਟਰ, ਜਿਹੜਾ Holland ਵਾਲਾ ਨਵਾਂ ਲਾਂਚ ਕਰਿਆ ਛੱਤੀ ਤੀਹ ਸੁਪਰ ਪਲੱਸ, ਤੇ ਟੈਸਟਿੰਗ ਚੱਲ ਰਹੀ ਆ ਉਹਦੀ। ਤੇ ਉਹ ਸਾਹਮਣੇ ਚਲਾ ਰਿਹਾ ਜੱਸਾ, ਤੇ ਦੰਨੇ ਆ ਸਾਰੀ ਜਾਣਕਾਰੀ ਵੀ ਟਰੈਕਟਰ ਕਿਵੇਂ ਚੱਲਿਆ, ਕਿੰਨਾ ਕੁ ਜ਼ੋਰ ਮਾਰਦਾ ਏ। ਤੇਰਾਂ ਹਲਾਂ ਤੇ ਚੱਲ ਰਿਹਾ ਏ, ਤੇ ਸਾਰੇ ਗੇਅਰਾਂ ਚੈੱਕ ਕਰਾਂਗੇ ਚਲਾ ਕੇ। ਤੇ ਵੀਡੀਓ ਨਾਲ ਜੁੜੇ ਰਹੋ ਤੇ ਪੂਰੀ ਵੀਡੀਓ ਦੇਖਿਓ। ਤੇ ਜੇ ਕਿਸੇ ਵੀਰ ਨੇ ਪੇਜ ਨੂੰ ਫੋਲੋ ਨਹੀਂ ਕਰਿਆ, ਪੇਜ ਨੂੰ ਜ਼ਰੂਰ ਫੋਲੋ ਕਰੋ। ਆਪਾਂ ਖੇਤੀਬਾੜੀ ਦੀਆਂ ਵੀਡੀਓ ਲੈ ਕੇ ਆਉਂਦੇ ਆ ਜਾਂ ਟਰੈਕਟਰਾਂ ਤੇ। ਤੇ ਬਾਜ ਬਹੁਤ ਸੋਹਣੀ ਆ ਟਰੈਕਟਰ ਦੀ। ਤੇ ਇੱਕ ਬਾਹਰ ਸਲਾਂਸਰ ਕਰਤਾ ਇਹਨੂੰ, ਪਹਿਲਾਂ ਅੱਗੇ ਸ਼ੋਅ ਦੇ ਵਿੱਚ ਆਉਂਦਾ ਹੁੰਦਾ ਸੀ। ਦੇਖੋ ਆਵਾਜ਼, ਚੱਕਰ ਤੋੜ ਕੇ ਚੱਲਦਾ ਇਸ ਟਾਈਮ ਹਾਲੇ, ਤੇ ਹਲਾਂ 'ਚ ਵੀ ਜਾਮ ਲੱਗਿਆ ਪਿਆ। ਤੇ ਬਾਕੀ ਦਰਸ਼ਕ ਵੀਰ ਖੜੇ ਨੇ ਉੱਧਰ ਸਾਰੇ, ਤੇ ਮਨਪ੍ਰੀਤ ਵੀਰਾ ਲੈ ਕੇ ਆਇਆ। ਤੇ ਪਹਿਲੇ ਹਾਈ 'ਚ ਚੱਲ ਰਿਹਾ ਏ। ਆ ਮੈਨੂੰ ਲੱਗਦਾ ਪਤਾ ਨਹੀਂ ਕਿਹੜਾ ਲਾਇਆ ਹੋਣਾ ਜੱਸੇ ਨੇ ਗੇਅਰ, ਇਹ 'ਚ ਤੋਰਾ ਵਧੀਆ ਟਰੈਕਟਰ ਦਾ, ਵਧੀਆ ਜ਼ੋਰ ਮਾਰ ਰਿਹਾ ਏ।
ਉਹ ਏਰੀਆ ਲੈ ਲੈ ਲੈਂਦੇ ਬਹੁਤ ਨੇ ਉਧਰ, ਜਲੰਧਰ ਏਰੀਆ ਵੀ ਉਹ ਪਸੰਦ ਕਰਦੇ।
ਇੱਥੇ ਲਾਉਂਦੇ ਆਪਾਂ ਤਾਂ ਯਾਰ। ਆਲੂ ਉਲੂ ਵੇਣ ਵੇਲੇ ਲਾਉਣੇ ਪੈਂਦੇ ਨੇ ਜ਼ਿਆਦਾ ਕਿਉਂਕਿ ਉੱਡੇ।
ਨਾਲੇ ਬਾਈ ਹੋਈ ਤੇ ਚੱਲਣਾ।
ਹਾਂ।
ਇਹ ਤਾਂ ਮੂਹਰੇ ਟਾਇਰਾਂ ਦੇ।
ਅਸਲ 'ਚ ਹੁਣ ਪਤਾ ਲੱਗਣਾ ਟਰੈਕਟਰ ਦੇ ਜ਼ੋਰ ਦਾ ਵੀ ਕਿਵੇਂ ਮਾਰਦਾ ਏ। ਮੀਡੀਅਮ ਚੱਲਦਾ ਦੂਜੇ 'ਚ। ਬਾਕੀ ਹਲ ਦੇਖੋ ਪੂਰੇ ਗੱਡੇ ਗਏ ਤੇ ਜੂੰ ਜੂੰ ਘੁੰਮੀ ਜਾਂਦਾ ਟਰੈਕਟਰ, ਪੋਲੀ ਹੋਈ ਜਾਂਦੀ ਆ ਜਗ੍ਹਾ।
ਆਪਣੀ ਛੇੜਛਾੜ ਇਹ ਬਸ ਰੰਗੀ ਵੱਟ ਦਾ ਪਹਿਲਾ ਟਰੈਕਟਰ ਆ ਜਿਹੜਾ ਨਵਾਂ ਮਾਡਲ ਆਇਆ ਆਪਣੇ, ਇਹਦਾ ਜੁਲਾਈ ਦੋ ਹਜ਼ਾਰ ਸੰਤਾਲੀ ਵਾਲਾ ਦਿੱਤਾ ਇਹ।